ਆ ਗਿਆ। ਕਿੰਨੇ ਮਾਲ ਕਿੰਨੀਆਂ ਗਏ ਆ, ਬੱਲੇ ਬੱਲੇ ਮੈਂ ਕਹਿੰਦਾ 20 ਹੋਣੀਆਂ ਏ।
ਬੱਲੇ ਬੱਲੇ। ਭੱਜ ਗਈ।
ਉਹ ਹੋਰ ਆ ਗਿਆ।
ਓਏ।
ਗੱਲ ਵੀ ਨਹੀਂ ਕਰਨ ਦਿੰਦੇ। ਕਿੰਨੇ ਆ ਗਿਆ? ਨਹੀਂ, ਮੈਂ ਦੱਸ ਕਿਹੜਾ ਬ੍ਰਾਂਡ ਲੈਣਾ ਏ?
ਫ੍ਰੀ ਸ਼ੂਗਰ ਜੀ ਹੈ।
ਨਾ, ਫਰੀ ਸ਼ੂਗਰ ਲਿਆ, ਫਰੀ ਸ਼ੂਗਰ ਲਿਆਓ।
ਉਹ ਖੜ ਜਾ। ਫੈਂਟਾ, ਕੋਕ, ਲਿਮਕਾ ਦੱਸ।
ਪੰਜ ਨੂੰ ਨੌ ਦਾ ਲੰਡੇ।
ਹੈਂ? ਉਹ ਦੱਸ ਉਹ ਕਿਹੜਾ ਲੈਣਾ?
Free sugar.
ਨਹੀਂ, ਮੈਂ ਤੈਨੂੰ ਕਿਹੜਾ ਪਤਾ, ਡਿਊ ਕਮਾਜਾ ਕਫੋ ਥਮਸ ਅਪ।
ਹਾਂ, ਡਿਊ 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 ਡਿਊ।
ਭਾਈ ਨਿੰਮਾ ਡਿਊ ਦਾ ਫੈਨ ਆ, ਡਿਊ ਲੈ ਕੇ ਆਉਣਾ।
ਐਂ ਕਰਦਾ ਯਾਰ, ਐਂ ਕਰਕੇ।
ਹਾਂ। ਆ ਬਾਈ ਮਿਰਚਾਂ ਜਿਹੜੇ ਹਿਸਾਬ ਨਾਲ ਲਈਆਂ, ਮਨ ਤਾਂ ਲੱਗਦਾ ਇਹਨਾਂ ਨੇ ਕੰਮ ਕਰਾਵੇ ਕਰਨਾ, ਸਵੇਰੇ ਉੱਠਣਾ ਨਹੀਂ ਹੈ।
ਤੈਨੂੰ ਕਿਹਾ ਹੈਗਾ ਘਰਾਂ ਜਾਣਾ, ਕਸ਼ਮੀਰੀ ਮਿਰਚ ਚੱਕ ਕੇ ਲਿਆਉਣੀ ਸੀ, ਹੋਰ ਕੋਈ ਨਹੀਂ ਪਾਉਣੀ ਦੀ ਵਿੱਚ ਯਾਰ।
ਇਹ ਕਿਹੜੀ ਹੋਈ ਕਸ਼ਮੀਰੀ ਮਿਰਚ?
ਕਸ਼ਮੀਰ ਤੇ ਆਈ ਸਪੈਸ਼ਲ।
ਲਾਲ ਮਿਰਚ, ਇਹਨੂੰ ਪਤਾ ਨਹੀਂ ਹੈਗਾ।
ਇਹ ਤਾਂ ਨਿਆਣਾ ਮਨੇ।
ਪਿਛਲੀ ਵਾਰ ਖਾਧੀ ਸੀ ਨਾ, ਸਾਲੇ ਜ਼ਿਆਦਾ ਪਾ ਲਈਆਂ ਯਾਰ।
ਓਏ ਬਾਈ, 17 ਤਰੀਕ ਨੂੰ ਜਾਣ ਦੀ ਨਾ ਰਿਹਾ।
ਪਤਾ ਨਹੀਂ, ਜ਼ਰੂਰ ਲਿਖ ਲਿਆ ਮੈਂ, ਉੱਥੇ ਵੀ ਦੇਖ ਲਿਆ ਮੈਂ।
ਦੇਖ ਲਿਆ ਸਾਰਾ ਕੁਝ ਹਲੇ ਉਹ ਆਪਣੇ। ਹਾਂ ਚਲੋ, ਨਾਲੇ ਆਪਾਂ ਕਸ਼ਮੀਰੀ ਮਿਰਚ ਲਿਆਉਂਦੇ, ਨਾਲੇ ਠੰਡਾ ਲਿਆਉਂਦੇ ਆ। ਚੱਲ ਫਿਰ।
ਕਸ਼ਮੀਰੀ ਮਿਰਚ ਫੜ ਲਿਆ, ਤੈਨੂੰ ਕਿਹਾ ਤਾਂ ਹੈਗਾ ਨਾ।
ਉਹ ਲਓ ਜੀ ਬਾਈ, ਨੌ ਹਲ ਵਿਕਾਊ ਆ, ਫੁੱਲ ਹੈਵੀ ਆ। ਪ੍ਰਧਾਨ ਆ ਪ੍ਰਧਾਨ। ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਹੋ ਜੀ?
ਵਧੀਆ ਵਧੀਆ ਜੀ।
ਪ੍ਰਧਾਨ, ਹੁਣ 11 ਲੈਣੇ ਫਿਰ ਵੇਚ ਕੇ?
ਹਾਂ, 11 ਲੈਣੇ ਮੈਨੇ।
ਹਲ ਬਾਈ ਵੇਚ ਦੇਣੇ ਅਸੀਂ। ਇਹ ਵੀ ਨਿੱਗਰ ਆ, ਸਿੱਧੇ ਤਾਂ ਕਰੇ ਵੀ ਤੁਹਾਨੂੰ ਦਿਖਾਉਣ ਲੱਗੇ ਵੀ ਲੱਤਾਂ ਵਿੰਗੀਆਂ ਨਹੀਂ ਹੈਗੀਆਂ, ਲੱਤਾਂ ਸਿੱਧੀਆਂ ਏ।
ਹਾਂ,
ਇਹ ਇਹਦਾ ਕਾਰਨ ਹੈ। ਪ੍ਰਧਾਨ ਚੱਕ ਦੋ ਫਿਰ।
ਆਪਣੇ ਫਲ ਵੀ ਨਵੇਂ ਆ।
ਫਾਲੇ ਵੀ ਨਵੇਂ ਆ, ਹਾਂ।
ਹਾਂ, ਨਵੇਂ ਪਾਏ ਤੇ ਮੈਂ।
ਆਹ ਦੇਖ ਲਓ ਬਾਈ, ਦੋਨਾਂ ਸਾਈਡਾਂ ਨਵੀਆਂ ਏ। ਵੀ ਆਹ ਜਿਹੜੇ ਲੱਤਾਂ ਨਾ, ਇਹ ਵੀ ਲੱਤਾਂ ਕਈਆਂ ਨੇ ਵਿੰਗੀਆਂ ਹੁੰਦੀਆਂ ਨੇ, ਲੱਤਾਂ ਵੀ ਸਿੱਧੀਆਂ ਏ।
ਹਾਂ, ਆਪਾਂ ਨੇ ਦਰਖਤਾਂ ਦਰਖਤਾਂ 'ਚ ਨਹੀਂ ਚਲਾਇਆ ਹੈਗਾ ਉਹਨੇ, ਪਰ ਹੁਣ ਅਸੀਂ 11 ਲੈਣੇ, 13 ਵੀ ਨਹੀਂ ਲੈਣੇ ਹੈਗੇ।
ਨਾ ਨਾ, ਠੀਕ।
13 ਸਾਡੇ ਬੂਟਿਆਂ 'ਚ ਨਹੀਂ ਚੱਲਣੇ।
ਭਾਰੇ ਬਹੁਤ ਹੈ ਪ੍ਰਧਾਨ।
ਆਪਣੇ ਖਿੱਚੀ ਮਾੜਾ ਜਿਹਾ ਨਹੀਂ ਹੱਥ ਲੈ।
ਲੈ ਭਾਈ, ਹਾਲਤ ਬਾਈ ਜੋ ਹੈ ਤੁਹਾਡੇ ਮੂਰੇ ਹੈ।
ਹਾਂ ਕਰ ਰੰਗ ਵੀ ਕਰ ਦਿੰਦੇ ਜਾਣੀ, ਫਿਰ ਲੋੜ ਨਹੀਂ ਨਾ ਹੈਗੀ।
5 ਰੁਪਏ ਨਹੀਂ ਅਸੀਂ ਲਾਉਣੇ ਇਹਦੇ ਪਰ। ਦੇਖੋ ਬਾਈ, ਨੌ ਹਲ ਹੈ, ਵਧੀਆ ਹਲ ਆ, ਭਾਰੀ, ਪੁਰਾਣੇ ਟਾਈਪ ਦੇ ਬਣੇ ਪਏ, ਮੋਟੀ ਐਂਗਲ ਵਾਲੇ।
ਹਾਂ ਹਾਂ, ਹੋਰ ਕਿਆ, ਉਹਨੇ ਵਧੀਆ ਹੈ।
ਚੱਕਦੇ ਨਹੀਂ ਪ੍ਰਧਾਨ ਇਸ ਕੀ ਗਰੀਬੀਆਂ ਹੈ।
ਹਾਂ, ਕੋਈ ਨੁਕਸ ਨਹੀਂ ਹੈਗਾ ਵੀ ਕੋਈ ਹਲ ਕਿੱਧਰ ਨੂੰ ਭੱਜਦਾ, ਕੋਈ ਕਿੱਧਰ ਨੂੰ ਭੱਜਦਾ, ਠੀਕ ਨਹੀਂ।
ਸਹੀ ਹੈ ਬਾਈ, ਦੇਖ ਲਓ।
ਹਾਂ, ਕਰਨੇ ਰੰਗ ਵੀ ਕਰ ਦਿੰਦੇ, ਪਰ ਸਮਝ ਲਓ ਵੀ ਅਗਲਾ ਕਹਿੰਦਾ ਪਤਾ ਨਹੀਂ ਪੁਰਾਣੇ ਲਿਆ ਕੇ ਰੰਗ ਕਰਤੇ।
ਜੇ ਬਾਈ ਕਿਸੇ ਨੇ ਲੈਣੇ ਹੋਏ ਤਾਂ ਵੀਡੀਓ 'ਚ ਕਮੈਂਟ ਕਰ ਦਿਓ ਤੇ ਅਸੀਂ ਤੁਹਾਨੂੰ ਦੱਸ ਦੂਗੇ ਵੀ ਕਿਆ ਰੇਟ ਆ, ਕਿੰਨੇ ਦੇ ਸਿਸਟਮ ਹੈ।
ਹਾਂ, ਹੋਰ ਕਿਆ। ਹਾਂ, ਸਿਰਫ ਬੰਦੇ ਨੇ ਥੈਲੇ ਲੱਦ ਲਿਆ, ਵਿੰਗਾ ਕਰਤਾ ਇੱਕ ਆਹ ਆਹ ਦੋ ਪੱਤੀਆਂ ਵਿੰਗੀਆਂ।
ਆ ਉਹਦਾ ਕੋਈ ਨਹੀਂ, ਚੱਲ ਹੋ ਜਾਊਗਾ ਵੀ।
ਹਾਂ, ਹੋਰ ਕੋਈ ਨਹੀਂ, ਕਿਤੇ ਫਸਦਾ ਨਹੀਂ, ਕੋਈ ਵਿੰਗਾ ਨਹੀਂ, ਕੋਈ ਟੇਢਾ ਨਹੀਂ ਹੈਗਾ, ਐਨ ਵਧੀਆ ਚੱਲਦੇ, ਚਲਾ ਕੇ ਲੈ ਜਾਵੇ ਚਾਹੇ।
ਚਲਾ ਕੇ ਲੈ ਜਾਵੇ ਬਾਕੀ।
ਹਾਂ, ਹੁਣ 11 ਵਜੇ ਨਾਲ ਸਰਨਾ ਨਹੀਂ, 13 ਸਾਡੇ ਚੱਲਣੇ ਨਹੀਂ ਹੈਗੇ, ਸਾਡੇ ਪਪੂਲਰ ਬਹੁਤ ਆ, ਕੋਈ ਅੰਦਾਜ਼ਾ ਰਹਿੰਦਾ ਨਹੀਂ ਹੈਗਾ, ਠੀਕ ਨਹੀਂ।
ਛੋਟੇ ਹੋਣੇ। 13 ਬੜ। ਬਾਈ ਜੇ ਕੋਈ ਚਾਹਵਾਨ ਹੋਇਆ ਲੈਣ ਦਾ ਤਾਂ ਵੀਡੀਓ 'ਚ ਪਾ ਲੈਣਾ, ਸਾਨੂੰ ਦੱਸ ਦਿਓ, ਫਿਰ ਤੁਹਾਡੇ ਅੱਗੇ ਆਪਣਾ ਉੱਦਾਂ ਕਰ ਲੂਗੇ ਕਿ ਨਹੀਂ ਬਾਈ?
ਹਾਂ, ਹੋਰ ਕਿਆ, ਹਾਂ ਜੀ ਹਾਂ।
ਚਲੋ ਓਕੇ ਆ ਬਾਈ।
ਓਕੇ।
ਲਓ ਜੀ ਬਾਈ, ਪ੍ਰਧਾਨ ਆਇਆ ਤਾਂ ਖੇਤ ਭਰਨ ਪਨੀਰੀ ਵਾਲਾ। ਭਰ ਹੋ ਗਿਆ?
ਹਾਂ ਸੱਸਰੇ ਹਾਂ ਭਰਤਾ ਮਨੇ।
ਕਾਣ ਕਿਆ ਹੋਇਆ ਪਿਆ?
ਕਾਂਡ ਦੇਖ ਲਾ ਮਨੇ ਵਿਚਾਰੀ ਦੇ, ਮੈਂ ਉਰੀ ਬੈਠਾ ਤਾ
ਹਾਂ,
ਰੋਪੜ ਤੇ ਲਾਈਟ ਬੰਦ ਕਰਤੀ ਨੇ, ਦੇਖ ਲੈ ਅਮਨੇ ਫਿਰ ਅੱਗ ਲੱਗੀ ਥੱਲੇ।
ਵਾਹ। ਉਹ ਦੇਖੋ ਬਾਈ ਕਿੱਥੇ ਉਹਨੇ ਪੰਗਾ ਲਿਆ, ਆਇਆ ਹੁਣ ਲਮਕ ਗਈ। ਪ੍ਰਧਾਨ ਗਲਤੀ ਰਹਿ ਰਹੀ ਉਹ ਹੁਣ
ਲੈ ਗਲਤੀ ਹੁਣ ਮੈਂ ਕਹਿਤਾ ਇਹਨੂੰ ਵੀ ਫਿਊਜ਼ ਲਾ ਕੇ ਆ। ਲੈ ਲਿਖੀ ਵੀ ਉਹਨੇ, ਦੇਖ ਲੈ ਵਿਚਾਰੀ।
ਇਹ ਲਿਖੀ ਵੀ ਨਹੀਂ ਇਹਦੀ। ਆਹ ਦੇਖੋ ਬਾਈ ਕਿੱਧਰ ਨੂੰ ਮਰੀ, ਇੱਧਰ ਤੇ ਦਿਖਾਉਂਦਾ, ਉੱਧਰ ਸੂਰਜ ਪੈਂਦਾ। ਆਹ ਲਮਕਦੀ ਹੈ ਦੇਖੋ ਹੁਣ।
ਹਾਂ ਅਮਨੇ ਇਹ ਮਰੀ ਪਤਾ ਨਹੀਂ ਕਿਹੜੇ ਹਿਸਾਬ ਗੱਲ।
ਪ੍ਰਧਾਨ ਦੇ ਦੋ ਤਾਰਾਂ ਨੂੰ ਲੱਗੇ ਤਾਂ ਹੈ ਭਾਈ, ਦੂਈ ਤਾਰ ਵੀ ਕੋਲ ਲੰਘਦੀ ਹੈ।
ਹਾਂ
ਬਾਰਵਾਂ ਥੱਲੇ ਗਿਰ ਗਈ, ਪੁੱਠੀ ਹੋ ਗਈ।
ਹਾਂ ਪੁੱਠੀ ਹੋ ਗਈ, ਤਾਰ 'ਤੇ ਬੈਠ ਗਈ, ਉਹ ਤਾਰ ਕੇ ਤਾਰ ਲੱਗ ਗਈ।
ਹਾਂ, ਤਾਂ ਤਾਰ 'ਤੇ ਪੈ ਗਿਆ ਵਜਨ ਭਾਈ, ਉਹ ਦੂਈ ਕਾ ਟੱਚ ਹੋ ਗਈ, ਇਹ ਲਮਕ ਗਈ ਬਾਰਵਾਂ।
ਹੂੰ ਹੂੰ
ਐਂ ਵੀ ਹੋ ਜਾਂਦਾ ਭਾਈ ਦੇਖੋ ਕਈ ਵਾਰ।
ਹੁਣ ਬਈ ਮੈਂ ਅੱਗੇ ਫਿਊਜ਼ ਲਾ ਦਿੰਦਾ ਤਾਂ ਡਰ ਲੱਗਦਾ ਜਿੱਦਾਂ ਪੜਾਕਾ ਪਿਆ, ਥੱਲੇ ਅੱਗ ਲੱਗ ਗਈ।
ਸ਼ੋ ਬਾਈ ਇਹਦੇ ਟਰਾਂਸਫਾਰਮ ਕੇ ਕੋਈ ਚੌੜ ਨਹੀਂ ਹੈਗੀ। ਇਹਦਾ ਦੇਖੋ ਹੁਣ ਇਹ ਚ ਚਿੜੀ ਦੀ ਉਹ ਭਾਈ ਲਿਖੀ ਵੀ ਇੱਕਣਾ ਤੀ ਲੈ ਕਿੱਥੇ ਗਈ?
ਹਾਂ ਅਮਨੇ ਉਹ ਖੜਕਾ ਹੋਇਆ ਲੈ
ਹਾਈ ਵਾਹ ਜੀ ਵਾਹ।
ਅਮਨੇ ਤਾਂ ਹੀ ਅੱਗ ਲੱਗਦੀ ਆ, ਕਹਿੰਦੇ ਵੀ ਸਾਫ਼ ਰੱਖੋ ਥੱਲੇ ਤੇ ਲੈ।
ਹਾਂ, ਪੰਛੀ ਵਹਿੰਦੇ ਤਾਰਾਂ ਪਰ, ਤਾਰਾਂ ਹੈਗੀਆਂ ਢਿੱਲੀਆਂ, ਫੇ ਅੱਗ ਲੱਗ ਜਾਂਦੀ ਹੈ।
ਹਾਂ ਤਾਂ ਹੀ ਇਹ ਟਰਾਂਸਫਾਰਮਰ ਦੀ ਸੋਚਿਆ ਸੀ ਕੱਟ ਕੇ ਰੱਖੀ ਆ 20 ਦਿਨ।
ਕਿਉਂਕਿ ਬਾਈ ਨਹੀਂ ਕਣਕਾਂ 'ਚ ਅੱਗ ਤਾਂ ਹੀ ਲੱਗਦੀ ਹੈ, ਜਿਹੜੇ ਬੰਦੇ ਟਰਾਂਸਫਾਰਮ ਥੱਲੇ ਤੇ ਨਹੀਂ ਵੜਦੇ, ਹੇਠਾਂ ਹੀ ਗਿਰਦਾਂ 'ਚ ਗਾੜਾ, ਹੇਠਾਂ ਹੀ ਅੱਗ ਪੈ ਜਾਂਦੀ ਹੈ।
ਮੈਂ ਹੋਰ ਕਿਹਾ
ਲੈ ਰੋਪੜ ਤੱਕ ਲਾਈਟ ਬਾਈ ਇੱਕ ਚਿੜੀ ਨੇ ਭਜਾਤੀ।
ਚਿੜੀ ਨੇ ਰੋਪੜ ਤੇ ਲਾਈਟ ਬੰਦ ਹੋ ਗਈ।
ਕਿੱਡਾ ਕਾਂਡ ਕਰਿਆ ਤੇ ਲੈ ਪ੍ਰਧਾਨ ਹੈ ਵੀ ਆ ਚਿੜੀ ਨੇ ਰੋਪੜ ਤੱਕ ਕਾਂਡ ਕਰਤਾ।
ਹਾਂ ਦੇਖ ਲੈ ਲੈ।
ਹੁਣ ਗੇਰ ਨਹੀਂ ਪਾਉਂਗੀ ਪ੍ਰਧਾਨ?
ਨਹੀਂ ਨਹੀਂ ਹੁਣ ਨਹੀਂ ਪੰਗਾ ਲੈਣਾ, ਲਾਈਟ ਚੱਲਦੀ ਆ।
ਅੱਛਾ ਫੇਰ ਪ੍ਰਧਾਨ ਪਨੀਰੀ ਤੇਰੀ ਹੋਈ ਕੁਛ ਕਿ ਨਹੀਂ
ਹਾਂ ਕੁਛ ਨਹੀਂ। ਹਾਂ ਪਨੀਰੀ ਹੋ ਗਈ ਆ, ਦੇਖ ਲਈਏ।
ਹੈਗੀ? ਰੌਣਕ ਮੇਲਾ ਕੁਛ ਕਿ ਠੰਡਾ ਹੀ ਹੈ?
ਹੈਗਾ ਰੌਣਕ ਮੇਲਾ ਭਰ ਕੇ ਉਹਨੇ ਬੈਠੇ ਹੀ ਤਾਂ।
ਅੱਛਾ ਚੱਲ ਦੇਖ ਲੈਂਦੇ ਕਿਆ ਸਿਸਟਮ ਹੈ। ਲੈ ਭਾਈ ਅਗਲੇ ਦਿਨ ਆ ਪਨੀਰੀ ਬੀਜਤੀ ਤੀ।
ਹਾਂ ਦੋ ਪਨੀਰੀਆਂ ਹੋਰ ਬੀਜਣੀਆਂ ਉਹਨੇ ਕਹਾ
ਇੰਨੀਆਂ ਵੈਰਾਈਟੀਆਂ ਕਿਆ ਕਿਆ ਕਰਨੇ ਤੁਸੀਂ ਯਾਰ?
ਬੀਜ ਦੇਣੀਆਂ ਬਸ, ਕੰਮ ਨਹੀਂ ਘੜਨੇ ਸਹੀ। ਅਮਨੇ ਇੱਕ ਦੇਖ ਲੈ ਜਿਹੜੀ ਡੋਲ ਪਰ ਗਿਰਦੀ ਹਰੇਈ ਮਾਰਨ ਲੱਗੀ ਆ, ਦੇਖ ਲੈ ਉਹਨੇ।
ਹਾਂ ਉਹ ਤਾਂ ਹੈਗਾ ਹੀ।
ਲੈ
ਜੰਮ ਗਈ ਭਾਈ ਜੰਮ। ਤੂੰ ਹੀ ਤਾਂ ਆ ਗਈ ਯਾਰ ਪ੍ਰਧਾਨ।
ਤੂੰ ਇਹ ਉੱਪਰ ਦੇਖਤਾ ਹੋ ਕਹਾਂ ਅੱਗੇ ਜਾ ਕੇ।
ਆ ਦੇਖੋ ਭਾਈ ਤੂੰ ਹੀ ਆ ਲੈ,
ਲੈ
ਸਾਰੀ ਦੂਈ ਆ ਗਈ ਲੈ।
ਮੈਨੇ ਕੱਲ ਨੂੰ ਹਰੇਈ ਮਾਰਨ ਲੱਗ ਜੂ।
ਕੱਲ੍ਹ ਨੂੰ ਫਾਇਦਾ ਹੋ ਗਿਆ ਹੈ।
ਹਾਂ ਫਾਇਦਾ ਹੋ ਗਿਆ।
ਹਾਂ
ਇੱਕ ਹੋਰ ਬੀਜੀ ਸ਼ਾਮ ਨੂੰ ਆ, ਇੱਕ ਇਹ ਜਿਹੇ ਠੰਡਾ ਹੋ ਜਾਂਦਾ ਵਿੱਚ।
ਭਾਈ ਜਿੰਨੇ ਪਨੀਰੀਆਂ ਬੀਜਣੀਆਂ ਸ਼ਾਮ ਟਾਈਮ, ਦਿਨ 'ਚ ਇਹ ਬੀਜ ਤੇ ਤੁਸੀਂ ਗਰਮ ਪਾਣੀ ਨਹੀਂ ਫੂਕ ਦੇਣੀ ਉਹ।
ਫੂਕ ਦਿੰਦੀ, ਫੂਕ ਦਿੰਦੀ ਹੈ।
ਦੂਏ ਦਿਨ ਵੀ ਪਾਣੀ ਕੱਢਣਾ ਪੈਣਾ, ਠੰਡੇ ਹੋਏ ਪਾਣੀ ਲਾਉਣਾ ਪੈਣਾ। ਸਾਜਰੇ ਕਰ ਦੋ ਸ਼ਾਮ ਨੂੰ ਲਾ ਦੋ, ਸਾਜਰੇ ਕਰ ਦੋ ਸ਼ਾਮ ਨੂੰ ਲਾ ਦੋ।
ਹਾਂ ਬਸ ਹੁਣ ਸਾਜਰੇ ਕੱਢ ਕੇ ਜਾਊਂਗਾ। ਅੱਬਲ ਮੈਂ ਖਲ ਰੱਖੀ ਵੀ, ਖਲ ਨਹੀਂ ਪੀ ਜਾਣਾ।
ਅੱਛਾ ਹਾਂ, ਇਹ ਚੀਜ਼ ਦਾ ਬਈ ਫਾਇਦਾ ਵੀ ਪਾਣੀ ਜਿਹੜਾ ਹੈਗਾ ਬਾਹਰਵਾਂ ਕੱਢਣਾ ਪੈਣਾ।
ਹਾਂ ਹੋਰ ਕਿਆ, ਭੂਰੀ ਦੀ ਵੀ ਨਿਗਾਹ ਰੱਖਣੀ ਪੈਂਦੀ ਹੈ ਨਾ।
ਬੂਟਿਆਂ ਦੀ।
ਵੀ ਟੁੱਟਣਾ ਜਾਵੇ ਨਾ ਜਾਂ ਉਹ ਬੀਜਣੀ ਆ, ਮੈਨੂੰ ਤਾਂ ਲੱਗਦੀ ਤਾਏ ਨੂੰ ਇੱਕ ਵਾਰੀ ਫੇਰ ਭਰਨੀ ਪੈਣੀ ਜੇ ਨਾ ਬੀਜਣ ਆਏ ਉਹ।
ਰਾਉਣੀ ਕਰਨਾ ਪੈਣਾ ਇਹ ਦੁਬਾਰਾ ਫੇਰ, ਸੁੱਕ ਗਿਆ ਬਸ।
ਹੂੰ
ਹੁਣ ਟਾਈਮ ਆ, ਹਲੇ ਤੂੜੀ 'ਚ ਫਸੇ ਪਏ ਉਹ, ਤੂੜੀ ਲਈ ਵੀ ਮੰਡੀ 'ਚ ਤੇ ਮੁੱਲ ਲਿਆ 1.5 ਕਿੱਲਾ ਹਟਾਉਣ ਲੱਗੇ ਪਏ ਆ।
ਹੂੰ ਹੂੰ ਨਿਬੜ ਜੂ ਅੱਜ।
5000 ਨੂੰ ਕਿੱਲਾ ਮਿਲਿਆ ਪਤਾ ਨਾ ਤੂੜੀ ਦਾ।
ਤੂੜੀ ਵਧੀਆ ਹੋਣੀ ਫਿਰ।
ਤੂੜੀ ਮਹਿੰਗੀ ਹੋ ਗਈ ਯਾਰ ਹੁਣ, ਦੂਈ ਬਣਦੀ ਹੈ ਨਹੀਂ।
ਹਾਂ ਜਾਣੀ ਬਾਈ ਤੂੜੀ ਹੋਣੀ ਮਹਿੰਗੀ ਹੋ ਗਈ।
ਕਹੀ ਜਾਂਦੇ ਤੇ ਰੇਟ ਨਹੀਂ ਵਧਣਾ,
ਜਿਹੜੇ ਫਰੀ ਨੂੰ ਵੱਢ ਮਿਲਦੇ ਤੇ ਹੁਣ ਮੁੱਲ ਨੂੰ ਮਿਲਣ ਲੱਗ ਗਏ।
ਮੁੱਲ ਨੂੰ ਲੱਗ ਗਏ ਬਾਈ, ਪੈ ਗਿਆ ਕੰਮ, ਪੈ ਗਿਆ ਫਰਕ।
ਹਾਂ ਹਾਂ ਹਾਂ, ਕੰਮ ਪੈ ਗਿਆ। ਜੇ ਇੱਕ ਵਾਰੀ ਆਲੂ ਕੋਈ ਪੁੱਛਦਾ ਨਹੀਂ ਤਾਂ ਮੁੜ ਕੇ ਆਲੂ 30 ਰੁਪਏ ਨੂੰ ਹੋ ਗਏ, 40 60 ਰੁਪਏ ਨੂੰ ਹੋ ਗਏ, ਕਿੰਨੇ ਨੂੰ ਹੈ?
ਬਾਹੀ ਕੰਮ ਹੋਣਾ ਏ, ਆਹੀ ਕੰਮ ਹੋਣਾ ਏ।
ਆਹੀ ਕੰਮ ਤੂੜੀ ਦਾ ਹੋਣਾ, ਬਾਕੀ ਪਤਾ ਨਹੀਂ।
ਜੱਗੇ ਨੇ ਵੀ ਬਾਈ, ਜੱਗੇ ਨੇ ਵੀ ਸਾਰੀ ਉਹ ਬਣਾ ਲਈ, ਉਹ ਜਿਹੜੇ ਇੰਜਣ ਵਾਲੇ ਖੇਤ ਤੇ, ਉਹਨੂੰ ਪਤਾ ਵੀ ਤੂੜੀ ਦਾ ਫਾਇਦਾ ਹੈਗਾ ਜੇ ਕੁਛ ਬਾਈ।
ਹੂੰ ਹਾਂ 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 ਹਾਂ। ਅਮਨ ਇੱਕ ਹੋਰ ਆ, ਦੋ ਤਿੰਨ ਮੀਂਹ ਪੈ ਗਏ, ਤੂੜੀ ਬੈਠ ਗਈ।
ਤੂੜੀ ਬੈਠ ਗਈ।
ਹੁਣ 2 ਕਿੱਲੇ 'ਚ ਇੱਕ ਟਰਾਲੀ ਸਵਾ ਟਰਾਲੀ ਬਣਦੀ ਹੈ, ਡੇਢ ਲਾ ਲਾ।
ਬੰਦਾ ਹੀ ਰੱਖਦਾ ਰਾ ਮੈਨੂੰ, ਕਹਿੰਦਾ ਅੱਗੇ ਟਾਲ ਵਾਲਾ ਬੰਦਾ ਮੇਤੇ 30 35 ਟਰਾਲੀਆਂ ਬਣਾਇਆ ਕਰਦਾ ਤਾ, ਕਹਿੰਦਾ ਐਤਕੀ ਉਹਨੇ ਵੀ ਨਹੀਂ ਬਣਾਈਆਂ ਹੈਗੀਆਂ।
ਹੂੰ ਹੂੰ ਪੱਕਾ।
ਲੋੜ ਤਾਂ ਪੈਣੀ ਉਹ ਪ੍ਰਧਾਨ ਤੂੜੀ ਦੀ। ਆ ਕਿਆ ਹੋਇਆ, ਪਟਾਕਾ ਪਿਆ।
ਚਲੋ ਉਦਾਂ ਹੀ, ਹਾਂ ਉਦਾਂ ਹੀ ਖੜਕੇ ਹੋਈ ਜਾਂਦੇ, ਪਟਾਕਾ ਨਹੀਂ ਪੈਂਦਾ ਹੈਗਾ। ਹਾਂ ਪਟਾਕੇ ਨਹੀਂ ਪੈਣਾ ਹਵਾ 'ਚ।
ਚੱਲ ਆਮਨੇ ਕਿੰਨੇ ਮਹੀਨੇ ਬਾਅਦ ਮੋਟਰ ਪਾਰਟੀ ਚੱਲਣ ਲੱਗੀ?
ਬਾਈ ਕਿੰਨੇ ਮਹੀਨੇ ਹੋ ਗਏ?
ਤਿੰਨ ਤਾਂ ਹੋਏ ਹੋਏ।
3 ਮਹੀਨੇ ਹੋ ਗਏ।
3-4 ਮਹੀਨੇ ਹੋ ਗਏ ਬਾਈ।
ਜਸ਼ਨ ਦੀ ਵਾਰੀ ਵੀ।
ਮਸੀ ਮੁੰਡੇ ਦਾ ਜਨਮ ਦਿਨ ਆਇਆ, ਮਸੀ ਪਾਰਟੀ ਆਈ ਫਿਰ।
ਹਾਂ, ਮਸੀਂ ਬਾਈ ਅਸੀਂ ਇਕੱਠੇ ਹੋਏ ਆ ਕੰਮ।
ਮੁਰਗਾ ਦੇਖੇ ਨੂੰ ਕਿੰਨੇ ਸਾਲ ਹੋ ਗਏ ਤੇ
ਮੈਂ ਕਹਿੰਦੇ ਬਹਾਨੇ ਮਾਰ ਮਾਰ ਛੁੱਟੀਆਂ ਲੱਤੀਆਂ ਸੀ ਕੰਮ ਤੇ।
ਮਸੀ ਹੀ ਬੰਦੇ ਵੀ ਆਉਂਗੇ ਆਪਣੇ ਕਿ ਪਤੇ ਨੇ ਆ
ਬੰਦੇ ਆਉਂਗੇ ਤਿੰਨੇ ਹੋਏ, ਫਿਰ ਕਿਆ ਦੋ ਵਾਰ ਕਰਕੇ ਖਾ ਲੈਣਾ।
ਮਾਲ ਲਿਆਏ ਜ਼ਿਆਦਾ। ਜਿਹੜੇ ਹਿਸਾਬ ਨਾਲ ਅਸੀਂ ਕੰਮ ਕਰਿਆ ਪਿਆ ਬਾਈ, ਸਮੋਸੇ ਖਾ ਲਏ, ਕੇਕ ਖਾ ਲਿਆ, ਬੰਦਾ ਤਾਂ ਜਗ੍ਹਾ ਹੈ ਨਹੀਂ, ਮੈਂ ਕਿਹਾ ਠੰਡਾ ਪੀ ਲਿਆ।
ਨਹੀਂ ਨਹੀਂ, ਚਲੋ ਉਹ ਵੀ ਜ਼ਰੂਰੀ ਤਾਂ ਘਰ।
ਹਾਂ ਕਰ ਫੋਨ ਫਿਰ ਕਟਿੰਗ ਵਾਲੇ ਬੰਦਿਆਂ ਨੂੰ,
ਕਟਿੰਗ ਵਾਲਾ ਬੰਦਾ
ਕਟਿੰਗ ਕਰਨੇ ਵਾਲੇ ਬੰਦੇ ਬਾਈ ਲੱਗ ਗਿਆ ਜਿਹੜੀ ਗਏ ਗਾ। ਜੋ ਉਹਨੂੰ ਫੋਨ ਕਰ ਏਸੀ ਵਾਲੇ ਨੂੰ, ਡਿਪਾਰਟਮੈਂਟ ਨੂੰ, ਅਮਨੇ ਨੂੰ।
ਏਸੀ ਨੂੰ ਕਰ, ਆਪਾਂ ਨੇ ਮਸ਼ੀਨ ਚੱਕ ਲਿਆਉਣੀ ਤੇ ਉੱਥੇ ਤੇ।
ਅਮਨੇ ਨੂੰ ਕਹੇ ਮਿਕਸੀ ਲਿਆ ਘਰ ਤੇ ਗ੍ਰਾਈਂਡ ਕਰ,
ਉਹਨੇ ਕਹਣਾ ਲੈ ਜਾਓ ਮੈਨੂੰ।
ਲਿਆਉਂਗਾ ਮੈਂ ਮੋਟਰਸਾਈਕਲ ਨੂੰ ਫੋਨ ਕਰ। amana ਬਾਈ ਸਾਡਾ ਹਲਵਾਈ ਹੈ, ਮਾਲ ਵਾਲਾ, ਏਸੀ ਵਾਲਾ, ਉਹਨੂੰ ਹੁਣ ਸੱਦਣਾ ਹੈ। ਹਲਵਾਈ ਹੈ, ਮੈਨੂੰ ਇਹ ਮੰਨਦੇ ਨਹੀਂ ਹੈਗੇ, ਮਿਰਚਾਂ ਜ਼ਿਆਦਾ ਪਾਉਂਦਾ ਕਹਿੰਦੇ।
ਉਹ ਆਪਣੀ ਕੌਲੀ ਮਿਰਚਾਂ ਦੀ ਲੈ ਤੇ ਕੱਢ ਲਈ।
ਮੈਂ ਕਿਹਾ ਮਿਰਚਾਂ ਕਿੰਨੀਆਂ ਲਿਆਏ?
ਇੰਨੀਆਂ ਲਿਆਏ ਨੇ ਦੇਖ।
ਉਹਦੇ ਦੇਖੀ ਮਿਰਚਾਂ ਕੀ ਨਹੀਂ ਚੈੱਕ ਕਰਾਈ, ਉਹ ਲੈ ਕੇ ਨਹੀਂ ਆਏ।
ਉਹਦੇ ਮਿਰਚਾਂ ਦੇਖ, ਅੱਧਾ ਕਿਲੋ ਮਿਰਚ
ਉਹ ਲੈ, ਉਹ ਬਸ ਕਰ
ਆ, ਸਾਰੀ ਪਾ ਦੇਣੀ ਆ।
ਉਹ ਠੀਕ ਹੈ
ਲੈ।
ਔਰ ਡੱਬਾ ਕਾਹਦੇ ਵਾਸਤੇ ਲੈ ਕੇ ਦੂਆ ਉਹਦਾ?
ਬਟਰ
ਇਹ ਤਾਂ ਹੀ ਇਹਨੇ ਬਟਰ ਦਾ ਕਿਹਾ ਵੀ ਡੱਬਾ ਹੀ ਚੱਕ ਲੈ, ਵੀ ਬਾਅਦ ਚ ਜੇ ਜ਼ਿਆਦਾ ਪੈ ਗਈਆਂ ਵਿੱਚ ਪੈ ਤਾਂ ਜਾਊਗਾ।
ਕਿਆ ਕਹਿਣਾ Jatt?
ਹੈਲੋ ਹੈਲੋ,
ਅੱਧਾ ਘੰਟਾ ਹੋ ਗਿਆ ਬਾਈ, ਕਿਸੇ ਨੂੰ ਕਿਸੇ ਦੀ ਟੈਨਸ਼ਨ ਨਹੀਂ, ਉਹ ਆਪਣੇ ਫੋਨ 'ਚ ਵੀ ਆਪਣੇ 'ਚ। ਮੈਂ ਜਾਵਾਂ ਕਰਨ ਨੂੰ, ਕੋਈ ਨਹੀਂ ਆਇਆ ਬਾਈ, ਅੱਧਾ ਘੰਟਾ ਹੋ ਗਿਆ।
ਬਾਈ ਫੋਨ ਕਰਿਆ ਵਾ, ਕੋਈ ਆਇਆ ਨਹੀਂ।
ਕਰ ਫੋਨ ਯਾਰ, ਛੇਤੀ ਕਰ।
ਕਰਿਆ ਵਾ ਮੈਂ ਹੁਣ ਹਲਵਾਈ ਨੂੰ ਕਰਿਆ ਬਾਈ, ਕਹਿੰਦਾ ਆ ਗਿਆ।
ਕਿਹਨੂੰ ਕਰਿਆ? ਕਿਆ ਕਹਿੰਦਾ ਬਾਈ? ਕੰਮ ਖਰਾਬ ਹੀ ਲੱਗਦਾ ਮੈਨੂੰ, ਜਿਹੜੇ ਹਿਸਾਬ ਨਾਲ ਵੀ ਬੰਦੇ ਠੰਡੇ ਜਿਹੇ ਆ, ਕੰਮ ਖਰਾਬ ਹੀ ਲੱਗਦਾ। ਕਿੰਨਾ ਟਾਈਮ ਹੋ ਗਿਆ? 8:30।
8 ਵਜੇ ਆਏ ਤਾਂ।
ਨਿੰਮੇ ਬਾਈ ਸਤਿ ਸ੍ਰੀ ਅਕਾਲ।
ਨਿੰਮੇ ਬਾਈ, ਇਹੋ ਜਿਹੇ ਬੰਦੇ ਪਹਿਲੀ ਵਾਰ ਦੇਖੇ, ਕਹਿੰਦੇ ਪਿਆਜ਼ ਵੀ ਉਹਨਾਂ ਦੇ ਹੀ ਚਰਾਉਣੇ ਆ।
ਹੈਂ?
ਫੋਨ ਨਾ ਰੱਖ।
ਪਿਆਜ਼ ਪਿਊਜ਼ ਅਸੀਂ ਨਹੀਂ ਛਿੱਲਣੇ ਵਾਲੇ।
ਹਾਂ, ਆ ਮੇਰਾ ਗੁਆਂਢੀ ਆਇਆ ਬਾਈ ਇੱਧਰ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਸੇਵਾ ਲੱਗੀ ਹੈ।
ਬਾਈ
ਹਾਂ,
ਮੇਰੇ ਬੈਟਰੀ ਦਾ ਹੀਲਾ ਕਰਦੇ ਉਹ,
ਬੰਦੇ ਦਾ ਚੈਨਲ ਸਬਸਕ੍ਰਾਈਬ ਕਰੋ, ਬਲਜੀਤ ਮਾਲਾ
ਹਾਂ,
ਬੈਟਰੀ ਦਾ ਹੀਲਾ ਕਰਦੇ ਯਾਰ ਉਹਦਾ।
ਕੱਲ੍ਹ ਨੂੰ ਜਾਂਦਾ ਤੇਰਾ ਮੈਂ ਕੰਮ ਕਰਦਾ ਨਹੀਂ ਮੈਂ।
ਹੈ ਬਾਈ।
ਹਾਂ
ਬੰਦੇ ਦਾ ਚੈਨਲ ਸਬਸਕ੍ਰਾਈਬ ਕਰੋ, ਬਲਜੀਤ ਮਾਲਾ।
ਹਾਂ ਬਾਈ, ਕਿਆ ਬਾਈ ਉਰੇ ਆ।
ਆਪਣਾ ਹੈਗਾ ਬਲਜੀਤ ਮਾਹਲਾ ਜੀ।
ਬਲਜੀਤ ਮਾਲਾ, ਇਹ ਭਾਈ ਮੇਰਾ ਗੁਆਂਢੀ ਹੈ, ਇਹਦਾ ਚੈਨਲ ਹੈਗਾ ਬਲਜੀਤ ਮਾਲਾ।
ਹਾਂ,
ਨਹੀਂ ਮੈਂ Jatt ਕੇ ਕਾਫੀ ਵੀਡੀਓ ਆ। ਹਾਂ Jatt,
ਵੀਡੀਓ ਪਾਏ ਨੂੰ ਵੀ ਹੁਣ ਕਿੰਨੇ ਟਾਈਮ ਤਾਂ ਲੱਗਦਾ ਨਹੀਂ, ਟਾਈਮ ਵੀ 5:30
ਤੁਸੀਂ ਪਰ ਪਾਉਂਦੇ ਹੀ ਨਹੀਂ ਹੈਗੇ, ਚੱਕਰ ਦਾ ਇਹ। ਲੈ ਟਾਈਮ ਕੱਢਣਾ ਪੈਂਦਾ ਬਾਈ Jatt ਕਿ ਨਹੀਂ?
ਓ ਮਾਮੇ, ਕਿਆ ਹਾਲ ਹੈ?
ਨਿਕਲਦਾ।
ਆ ਤਾਂ ਮੰਦਾ ਹੈ ਬਾਈ।
ਨਹੀਂ ਮੈਂ ਐਂ ਦੱਸ, ਤੈਂ ਉਹ ਇਹਨੂੰ ਵਿਸ਼ ਕਰਤਾ ਤਾਂ ਬਈ ਬਰਥਡੇ ਅੱਜ ਤੇਰਾ।
ਕਿੱਥੇ ਕਰਾਂ, ਮੇਰਾ ਫੋਨ ਹੀ ਚੱਕਿਆ।
ਬਾਈ, ਫੋਨ ਮੇਰਾ ਖਰਾਬ ਪਿਆ, ਮੈਂ ਤਾਂ ਉਹੀ ਤਾਂ ਕਹਿਣਾ ਵੀ ਮੇਰੇ ਫੋਨ ਦੀ ਬੈਟਰੀ ਪੈਣੀ ਆ।
ਕੱਲ੍ਹ ਨੂੰ ਤੇਰੀ ਬੈਟਰੀ ਪਾਉਂਦੇ ਅਸੀਂ।
ਓ ਮਾਮੇ, ਆ ਚੱਕ 15 ਪ੍ਰੋ ਮੈਕਸ ਚੱਕ,
ਹਾਂ,
ਚੱਕ।
ਚੱਲ ਲੈ ਜਾ ਘਰ ਨੂੰ।
ਨਹੀਂ ਨਹੀਂ, ਮੈਂ ਕੱਲ੍ਹ ਨੂੰ ਤੇਰੇ ਮੈਂ ਕਰ ਦੇਣਾ ਕੰਮ।
ਮੈਂ ਤਾਂ ਆਪਣਾ ਹੀ ਫੋਨ ਉਹ ਕਰਾਉਣਾ, ਮੈਂ ਨਹੀਂ ਯਾਰ ਮੈਂ
ਫੜ ਲੈ ਜਾ ਜਾ।
ਨਾ ਨਾ, ਕੱਲ੍ਹ ਨੂੰ ਕਰ ਦੇਣਾ ਇਹਦਾ ਬਾਈ ਕੰਮ।
ਬਰਥਡੇ ਦਾ ਗਿਫਟ ਇਹਨੂੰ ਦੇਣਾ ਤਾਂ
ਹਾਂ,
ਨਹੀਂ ਮੇਰੇ ਫੋਨ ਦੀ ਬੈਟਰੀ 'ਚ ਪ੍ਰੋਬਲਮ ਆਈ ਪਈ ਹੈ, ਕੱਲ੍ਹ ਨੂੰ ਰੋਪੜ ਜਾ ਕੇ ਉਹ ਕਰਾਉਂਦੇ ਨੇ ਮੇਰੇ।
ਉਲਟਾ ਬਰਥਡੇ ਗਿਫਟ ਦੇ ਰਿਹਾ
ਹੁਣ ਐਂ ਦੱਸੋ ਆਪਣੇ ਬੰਦੇ ਕਿਹੜੇ ਰਹਿ ਗਏ?
ਹੈ। ਹੈ ਮਨੇ
ਹਾਈ
ਏਸੀ ਵਾਲਾ
ਬਰਥਡੇ ਗਿਫਟ ਮਨੇ ਨੂੰ ਦੇਣਾ ਚਾਹੀਦਾ ਤੇ ਮਾਮੇ ਨੂੰ ਉਲਟ ਦਿਆ
ਮਾਮੇ 15 ਪ੍ਰੋ ਮੈਕਸ
ਹਾਂ
ਹਨਾ।
ਨਾ ਬਰਾਬਰ, ਮੈਂ ਇਹੋ ਜਿਹੇ ਮਹਿੰਗੇ ਨਹੀਂ ਨਾ ਦਿੰਦਾ, ਮੈਂ ਸਸਤੇ ਵਾਲਾ ਹੀ ਹੈ।
ਅਮਨੇ ਕਰ ਫੋਨ ਤੇ ਆਪਣਾ ਚੌਥਾ ਬੰਦਾ amana Jatt.
ਲੈ।
ਹਾਂ,
ਗੋਲੇ ਬਾਈ ਆ ਸਮਾਨ ਆਏ ਰੱਖਦਾ, ਇੱਕਣੇ ਘਰ ਨੂੰ ਲੈ ਕੇ ਜਾਣਾ ਪੈਣਾ ਜਿਹੜਾ ਕੰਮ ਲੱਗਦਾ ਮੈਨੂੰ।
ਨਹੀਂ ਲਾ ਲੈਣਾ ਆਪਾਂ।
ਹਾਂ ਲਓ ਜੀ ਬਾਈ, ਨਵੇਂ ਮੈਚ ਤਾਂ ਆਉਣੇ ਨਹੀਂ, ਬੰਦੇ ਕਹਿੰਦੇ ਪੁਰਾਣੇ ਹੀ ਦੇਖਣਾ।
Hello, excuse me.
ਆ ਦੇਖੋ ਬਰਗਰ ਕਿੰਗ ਵਾਲੇ ਨੇ ਫੋਨ ਲਾ ਲਿਆ। ਕਿਆ ਹੋ ਗਿਆ ਬਰਗਰ ਕਿੰਗ ਵਾਲਿਓ? ਮੈਨੂੰ ਵੀ ਦਿਖਾ ਦਿਓ ਕਿਆ ਦੇਖ ਲਿਆ।
ਉਹ ਮੈਂ ਵੀ ਤੈਨੂੰ ਕੱਲ ਨੂੰ ਮੈਂ ਕਰੂੰਗਾ, ਆਹੀ ਟਾਈਮ ਮੈਂ ਤੈਨੂੰ ਫੋਨ ਕਰੂੰਗਾ ਫਿਰ ਦੇਖੀ।
ਬੰਦੇ ਬਾਈ ਆਏ ਤਾਂ ਸਮਾਂ ਚੀਰਨ ਲੱਗਿਆ ਨਹੀਂ, ਠੰਡੇ ਹੀ ਬੈਠੇ ਨੇ ਸਾਰੇ।
ਮੈਂ ਕਿਹਾ ਕੱਲ ਨੂੰ ਤੈਨੂੰ ਮੈਂ ਵੀ ਆਹੀ ਟਾਈਮ ਫੋਨ ਕਰੂੰਗਾ, ਦੇਖੀ ਫਿਰ।
ਪਿਛਲੇ ਜਨਮ ਤੇ ਤਾਂ ਓਏ, ਪਿਛਲੇ ਜਨਮ ਦੇ ਉਰੇ ਤਾਂ ਨਾ ਇਹ
ਲਓ ਜੀ ਭਾਈ, ਮੋਟਰ ਪਰ ਰੌਣਕ, ਹਾਲੇ ਬੰਦੇ ਹੋਰ ਆਉਣੇ ਆ।
ਲੈ ਹੋਰ ਹੋਰ
ਆਮਨੇ
ਨਹੀਂ ਨਹੀਂ
ਮੈਚ ਪੁਰਾਣਾ ਕਾਹਤੇ ਲਾ ਲਿਆ ਯਾਰ, ਕਿ ਨਵਾਂ ਬੰਦ ਹੋ ਗਿਆ?
ਹੈ ਕਿਆ
ਅਮਨੇ ਅੱਜ ਵੀ ਤੈਨੂੰ ਉਹ ਕੰਮ ਕਰਨਾ ਪੈਣਾ ਜਨਮ ਦਿਨ ਵਾਲੇ ਦਿਨ।
ਬਾਈ, ਪਿਛਲੀ ਵਾਰ ਵੀ ਮੈਨੂੰ ਇਹ ਕਰਨਾ ਪਿਆ ਵਾ।
ਆ ਕੀ ਕਰਦਾ
ਉਹ ਨੀ ਮੈਨੂੰ ਵੀ ਜਾਣਦੇ ਬਰਗਰ ਕਿੰਗ ਵਾਲੇ।
ਓਏ?
ਨਹੀਂ ਨਹੀਂ, ਜਸ਼ਨ ਹੈ।
ਹਾਂ ਇਹ ਜਸ਼ਨ ਹੈ, ਕਾਲੇ ਬਾਈ ਦਾ ਮੁੰਡਾ ਬਾਹਰ ਤੇ ਜਸ਼ਨ।
ਹੈਂ?
ਸਤਿ ਸ੍ਰੀ ਅਕਾਲ। ਫਟਾਫਟ ਮੈਂ ਚੀਜ਼
ਅੰਦਰ ਤਾਂ ਨਹੀਂ ਪੀ ਸਕਦੇ
ਮਨੇ ਬਹੁਤ ਸਾਜਰੇ ਆ ਗਿਆ ਯਾਰ।
ਬਾਈ, ਕੰਮ ਦਾ ਟਾਈਮ ਹੈ, ਸਾਜਰੇ ਵੀ ਟਾਈਮ ਦੇਣਾ,
ਅਮਨੇ ਮੈਂ ਰਮਨਾ ਚਲੇ ਠੰਡੇ ਲੈਣ, ਤੁਸੀਂ ਕੰਮ ਕਰੋ ਠੀਕ ਹੈ?
ਕੰਮ ਦਾ ਟਾਈਮ ਹੈ ਵੀਰੇ।
ਠੰਡਾ ਮੈਂ ਲਿਆਂਦਾ, ਆਪਾਂ ਚੱਲਦੇ ਆ।
ਨਹੀਂ ਅਸੀਂ ਭੈਣੀ ਜਾ ਕੇ ਆਉਣਾ, ਠੰਡਾ ਲੈ ਕੇ ਆਏ ਮੈਂ ਰਮਨਾ। ਨਹੀਂ ਮੈਂ ਲਿਆਈਏ ਬਾਈ, ਜਿਹੜਾ ਤੈਂ ਬ੍ਰਾਂਡ ਕੀਤਾ ਉਹੀ ਲੈਣਾ।
ਲੈ ਕੇ ਆਣਾ
ਨਹੀਂ ਮੈਂ ਦੱਸ ਕਿਹੜਾ ਬ੍ਰਾਂਡ ਲੈਣਾ ਹੈ?
ਗਲੂਕੋਜ਼, ਫ੍ਰੀ ਸ਼ੂਗਰ ਜੀ ਹੈ।
ਨਾ, ਫਰੀ ਸ਼ੂਗਰ ਲਿਆਓ, ਫਰੀ ਸ਼ੂਗਰ ਲਿਆਓ।
ਉਹ ਖੜ ਜਾ, ਫੈਂਟਾ, ਕੋਕ, ਲਿਮਕਾ ਦੱਸ।
ਪੰਜ ਰੁਪਏ।
ਹਾਂ
ਨਾ ਉਹਦਾ ਲੰਡੇ
ਉਹ ਦੱਸੋ ਕਿਹੜਾ ਲੈਣਾ?
Free sugar.
ਨਹੀਂ ਮੈਂ ਤੈਨੂੰ ਕਿਹੜਾ ਪਤਾ ਡਿਊ ਕਮਾ ਜਾ ਕਫੋ ਥੰਬਸ ਅਪ।
ਹਾਂ, ਡਿਊ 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 ਡਿਊ।
ਭਾਈ ਨਿੰਮਾ ਡਿਊ ਦਾ ਫੈਨ ਹੈ, ਡਿਊ ਲੈ ਕੇ ਆਉਣਾ।
ਮਨਾ ਐ ਕਰਦਾ ਯਾਰ, ਐ ਕਰਕੇ।
ਹਾਂ ਆ ਬਾਈ ਮਿਰਚਾਂ ਜਿਹੜੇ ਹਿਸਾਬ ਨਾਲ ਲਈਆਂ, ਮਨ ਤਾਂ ਲੱਗਦਾ ਇਹਨਾਂ ਨੇ ਕੰਮ ਕਰਾਵੇ ਕਰਨਾ, ਸਵੇਰੇ ਉੱਠਣਾ ਨਹੀਂ ਹੈ।
ਤੈਨੂੰ ਕਿਹਾ ਹੈਗਾ ਘਰਾਂ ਜਾਣਾ, ਕਸ਼ਮੀਰੀ ਮਿਰਚ ਚੱਕ ਕੇ ਲਿਆਉਣੀ ਤੇ ਹੋਰ ਕੋਈ ਨਹੀਂ ਪਾਉਣੀ ਦੀ ਵਿੱਚ ਯਾਰ।
ਇਹ ਕਿਹੜੀ ਹੋਈ ਕਸ਼ਮੀਰੀ ਮਿਰਚ?
ਕਸ਼ਮੀਰ ਤੇ ਆਈ ਸਪੈਸ਼ਲ।
ਲਾਲ ਮਿਰਚ, ਮੈਨੂੰ ਪਤਾ ਨਹੀਂ ਹੈਗਾ।
ਇਹ ਤਾਂ ਨਿਆਣਾ ਮਨੇ
ਪਿਛਲੀ ਵਾਰ ਖਾਧੀ ਸੀ ਨਾ, ਸਾਲੇ ਜ਼ਿਆਦਾ ਪਾ ਲਈਆਂ ਯਾਰ।
ਓਏ ਬਾਈ, 17 ਤਰੀਕ ਨੂੰ ਜਾਣ ਦੀ ਨਾ ਰਿਹਾ।
ਪਤਾ ਨਹੀਂ ਤੁਹਾਨੂੰ ਲਿਖ ਲਿਆ ਮੈਂ ਉੱਥੇ ਵੀ ਦੇਖ ਲਿਆ ਮੈਂ।
ਦੇਖ ਲਿਆ ਸਾਰਾ ਕੁਝ ਹਲੇ ਉਹ ਹਮਨੇ।
ਹਮਨੇ 2 ਦਾ।
ਹਾਂ ਚਲੋ, ਨਾਲੇ ਆਪਾਂ ਕਸ਼ਮੀਰੀ ਮਿਰਚ ਲਿਆਉਂਦੇ, ਨਾਲੇ ਠੰਡਾ ਲਿਆਉਂਦੇ ਆ। ਚੱਲ ਫਿਰ।
ਕਸ਼ਮੀਰੀ ਮਿਰਚ ਫੜ ਲਿਆ, ਤੈਨੂੰ ਕਿਹਾ ਤਾਂ ਹੈਗਾ ਵਿੱਚ।
ਉਹ।